ਪਿੰਡ ਜਿੰਦਵੜੀ ਦੇ ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਬੱਚੇ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। ਇਹ ਸਾਡਾ ਆਪਣਾ ਪਿੰਡ ਹੈ, ਆਪਣਾ ਘਰ ਹੈ, ਆਪਣੇ ਪਿੰਡ ਨੇ। ਮੈਂ ਦੋ ਹਜ਼ਾਰ ਬਾਈ ਚ ਚਾਰ ਸਾਲ ਹੋ ਜਾਣੇ ਆ, ਇਹਨਾਂ ਮਹੀਨਿਆਂ 'ਚ ਹੀ ਆਪ ਜੀ ਦੇ ਕੋਲ ਆਇਆ ਸੀ ਤੇ ਕੁਝ ਵੀ ਨਾ ਉਦੋਂ ਕੁਛ ਹੈ ਨਾ ਅੱਜ ਕੁਛ ਹੈ, ਸਿਰਫ ਤੁਹਾਡੀ ਤਾਕਤ ਹੈ। ਤੁਹਾਡੇ ਕੋਲ ਆਇਆ ਕਿ ਇੱਕ ਸੁਪਨਾ, ਇੱਕ ਖੁਆਬ ਹੈ ਕਿ ਮੈਂ ਇਸ ਹਲਕੇ ਤੋਂ ਐਮਐਲਏ ਬਣਨਾ ਚਾਹੁੰਦਾ, ਇਸ ਇਲਾਕੇ ਲਈ ਕੰਮ ਕਰਨਾ ਚਾਹੁੰਦਾ। ਆਪ ਸਭ ਨੇ ਆਪਣੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਮੇਰੀ ਉਹ ਮਦਦ ਕੀਤੀ ਕਿ ਇੱਕ ਇਤਿਹਾਸ ਸਿਰਜਿਆ ਗਿਆ। ਪੰਜਾਬ ਦੀਆਂ ਜਿੱਤਾਂ ਦੇ ਵਿੱਚੋਂ ਟੌਪ ਦੀਆਂ ਜਿਹੜੀਆਂ ਤਿੰਨ ਚਾਰ ਜਿੱਤਾਂ ਹੋਈਆਂ, ਉਹ ਇਸ ਹਲਕੇ ਤੋਂ ਹੋਈਆਂ। ਮੈਂ ਐਮਐਲਏ ਬਣਨਾ ਚਾਹੁੰਦਾ ਸੀ, ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ, ਰਹਿਮਤ ਹੋਈ ਕਿ ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣ ਗਿਆ। ਇੱਕ ਹੋਰ ਇਤਿਹਾਸ ਸਿਰਜ ਗਿਆ। ਅੱਜ ਤੱਕ ਕਦੀ ਵੀ ਕੋਈ ਬੱਤੀ ਸਾਲ ਦੀ ਉਮਰ ਦੇ ਵਿੱਚ ਮੰਤਰੀ ਨਹੀਂ ਬਣਿਆ। ਅੱਜ ਤੁਹਾਡੇ ਸਾਹਮਣੇ ਖੜਾ, ਹੋਰ ਦੋ ਢਾਈ ਮਹੀਨੇ ਨੂੰ ਚਾਰ ਸਾਲ ਹੋ ਜਾਣੇ ਬਤੌਰ ਮੰਤਰੀ, ਆਪਣਾ ਰਿਪੋਰਟ ਕਾਰਡ ਲੈ ਕੇ ਕਿ ਤੁਸੀਂ ਆਪਣੇ ਪੁੱਤ, ਆਪਣੇ ਭਰਾ ਦੇ ਉੱਤੇ, ਆਪਣੇ ਬੱਚੇ ਦੇ ਉੱਤੇ ਵਿਸ਼ਵਾਸ ਕੀਤਾ, ਮੇਰੇ ਲਈ ਡੋਰ ਟੂ ਡੋਰ ਗਏ, ਰਿਸ਼ਤੇਦਾਰਾਂ ਨੂੰ ਫੋਨ ਕੀਤਾ ਤੇ ਹਰ ਸੰਭਵ ਮਦਦ ਕੀਤੀ। ਇਲੈਕਸ਼ਨ ਹੀ ਤੁਸੀਂ ਲੜਿਆ। ਅੱਜ ਚਾਰ ਸਾਲਾਂ ਦਾ ਰਿਪੋਰਟ ਕਾਰਡ ਤੁਹਾਡੇ ਸਾਹਮਣੇ ਹੈ। ਬਤੌਰ ਮੰਤਰੀ ਮੇਰੇ ਮਹਿਕਮਿਆਂ ਦਾ ਕੰਮ ਦੇਖ ਲਓ। ਜਿਸ ਜਿਸ ਮਹਿਕਮੇ ਦੇ ਵਿੱਚ ਮੈਂ ਕੰਮ ਕੀਤਾ ਹੋਣਾ, ਉਹਦੇ ਅਧਿਕਾਰੀ ਤੋਂ ਜਾ ਕੇ, ਕਿਸੇ ਕਰਮਚਾਰੀ ਤੋਂ ਪੁੱਛ ਲਿਓ, ਉਹ ਕਹੂਗਾ ਵਾਕਈ ਉਸ ਮਹਿਕਮੇ 'ਚ ਜਾਨ ਪਾਈ। ਸਿੱਖਿਆ ਮੰਤਰੀ ਬਣਿਆ, ਅੱਜ ਤੱਕ ਬਹੁਤ ਸਿੱਖਿਆ ਮੰਤਰੀ ਆਏ, ਸਾਰਿਆਂ ਦੇ ਬੁਰਾ ਧਰਨੇ ਅੱਜ ਵੀ ਲੱਗਦੇ ਹੋਣਗੇ, ਪਰ ਸਿਰਫ ਪੰਜ ਪੈਸੇ ਰਹਿ ਗਏ। ਪਚਾਨਵੇਂ ਪਰਸੈਂਟ ਜਿਹੜੇ ਮਸਲੇ ਹੈ ਸਿੱਖਿਆ ਵਿਭਾਗ ਦੇ ਹੱਲ ਕਰ ਦਿੱਤੇ। ਸਰਕਾਰੀ ਸਕੂਲਾਂ ਦਾ ਸੁਧਾਰ ਸ਼ੌਂਕ ਹੈ। ਐਦਾਂ ਦਾ ਕੋਈ ਐਦਾਂ ਦੇ ਕੋਈ ਬਾਰਡਰ ਜ਼ਿਲ੍ਹਾ ਨਹੀਂ ਜਿੱਥੇ ਆਪ ਜਾ ਕੇ ਸਰਕਾਰੀ ਸਕੂਲਾਂ 'ਚ ਨਾ ਗਿਆ ਹੋਵਾਂ। ਫਾਜ਼ਿਲਕਾ, ਤਰਨਤਾਰਨ, ਖੇਮਕਰਨ, ਗੁਰਦਾਸਪੁਰ, ਅਜਨਾਲਾ, ਪਠਾਨਕੋਟ, ਆਪ ਜਾ ਜਾ ਕੇ ਸਕੂਲਾਂ ਦਾ ਸੁਧਾਰ ਕੀਤਾ, ਜ਼ਮੀਨੀ ਹਕੀਕਤਾਂ ਦੇਖੀਆਂ। ਐਦਾਂ ਹੀ ਇੱਕ ਪਿੰਡ ਹੈ ਜੀ ਸੈਕਟਰੀਏਟ ਤੋਂ, ਜਿੱਥੇ ਪੰਜਾਬ ਦੇ ਸਾਰੇ ਅਫਸਰ ਬੈਠਦੇ ਆ, ਮੁੱਖ ਮੰਤਰੀ ਸਾਹਿਬ ਦਾ ਦਫ਼ਤਰ ਹੈ, ਮੇਰਾ ਦਫ਼ਤਰ ਹੈ, ਹਾਈ ਕੋਰਟ ਹੈ, ਉੱਥੋਂ ਸਿਰਫ ਦਸ ਮਿੰਟ ਦੀ ਦੂਰੀ ਦੇ ਉੱਤੇ ਇੱਕ ਸਕੂਲ ਹੈ ਮਸੌਲ, ਇੱਕ ਪਿੰਡ ਹੈ ਮਸੌਲ, ਪੰਜਾਬ ਦਾ ਪਿੰਡ ਹੈ। ਹਰ ਵਾਰੀ ਜਦੋਂ ਇਲੈਕਸ਼ਨ ਆਉਂਦੇ ਸੀ, ਤੁਸੀਂ ਗੂਗਲ ਤੇ ਸਰਚ ਕਰੋਗੇ, ਮਸੌਲ ਦੀ ਕਹਾਣੀ ਆ ਜਾਂਦੀ ਸੀ। ਉਸ ਪਿੰਡ ਦੇ ਵਿੱਚ ਨਾ ਪਾਣੀ ਬੈਠਾ। ਮੈਂ ਸੋਚਿਆ ਕਿ ਨਹੀਂ, ਕਿਉਂਕਿ ਮੈਂ ਦਫ਼ਤਰਾਂ 'ਚੋਂ ਕੰਮ ਕਰਨ ਵਾਲਾ ਬੰਦਾ ਨਹੀਂ, ਮੈਨੂੰ ਤਾਂ ਜ਼ਮੀਨ ਤੇ ਰਹੋ। ਜ਼ਮੀਨ ਤੇ ਜਿੰਨਾ ਰਹੋਗੇ, ਲੋਕਾਂ 'ਚ ਜਿੰਨਾ ਰਹੋਗੇ, ਓਨਾ ਤੁਹਾਨੂੰ ਪਤਾ ਲੱਗਦਾ ਕਿ ਜ਼ਮੀਨੀ ਹਕੀਕਤ ਕੀ ਹੈ। ਨਹੀਂ ਤਾਂ ਅਫਸਰਾਂ ਨੇ ਕਹਿਣਾ ਹਾਂਜੀ ਆਹ ਵੀ ਹੋ ਗਿਆ ਜੀ, ਆਹ ਵੀ ਹੋ ਗਿਆ, ਆਹ ਵੀ ਹੋ ਗਿਆ। ਜਿੰਨਾ ਲੋਕਾਂ ਨੂੰ ਮੈਂ ਉਸ ਪਿੰਡ ਚਲਾ ਗਿਆ ਜੀ, ਉਸ ਪਿੰਡ ਦੀ ਤਸਵੀਰ ਦੇਖ ਕੇ ਵਾਕਈ ਮੈਨੂੰ ਬਹੁਤ ਮਾਣ ਹੋਇਆ। ਅੱਜ ਹਾਲਾਂਕਿ ਮੇਰਾ ਹਲਕਾ ਨਹੀਂ, ਮੇਰਾ ਹਲਕਾ ਨਹੀਂ, ਪਰ ਮੇਰਾ ਫਰਜ਼ ਹੈ। ਅੱਜ ਉਸ ਪਿੰਡ ਦੇ ਵਿੱਚ ਪਾਣੀ ਵੀ ਹੈ, ਨਵਾਂ ਸਕੂਲ, ਅੱਛਾ ਫਿਰ ਸਰਕਾਰੀ ਗ੍ਰਾਂਟ ਨਹੀਂ ਸੀਗੀ, ਮੈਂ ਕਿਸੇ ਨੂੰ ਫੋਨ ਕਰਕੇ ਪੰਜਾਹ ਲੱਖ ਰੁਪਇਆ ਸਪੈਸ਼ਲ ਕਿਸੇ ਕੰਪਨੀ ਤੋਂ ਦਵਾਇਆ, ਪੰਜਾਹ ਲੱਖ ਰੁਪਏ 'ਚ ਉੱਥੇ ਸਕੂਲ ਵੀ ਬਣ ਗਿਆ ਤੇ ਹੁਣ ਉੱਥੇ ਪਿੰਡ ਨੂੰ ਪਾਣੀ ਵੀ ਆ ਗਿਆ। ਏਦਾਂ ਹੀ ਇਹ ਇਹ ਸਾਰਾ ਕੁਝ ਵਿਧਾਨ ਸਭਾ 'ਚ ਜਿੰਨੀ ਵਾਰੀ ਬੋਲਦਾ, ਲੋਕ ਕਦੀ ਕਿਤੇ ਬਾਹਰ ਟਰੈਵਲ ਕਰਦੇ ਆ, ਕਿਤੇ ਚਾਹ ਪੀਣ ਰੁਕ ਗਏ, ਕਿਤੇ ਕਾਫੀ ਪੀਣ ਰੁਕ ਗਏ, ਲੋਕ ਆ ਕੇ ਫੋਟੋ ਖਿਚਵਾਉਂਦੇ, ਕਹਿੰਦੇ ਨਹੀਂ ਤੁਸੀਂ ਵਿਧਾਨ ਸਭਾ 'ਚ ਬਹੁਤ ਵਧੀਆ ਬੋਲੇ, ਆਪਣੇ ਹਲਕੇ ਦਾ ਨਾਮ ਰੋਸ਼ਨ ਕੀਤਾ। ਫਿਰ ਇਲਾਕੇ 'ਚ ਆ ਜਾਓ ਜੀ, ਇਹ ਨਹੀਂ ਕਿ ਹੁਣ ਮੰਤਰੀ ਬਣ ਗਿਆ ਤਾਂ ਗਾਇਬ ਹੈ। ਜਦੋਂ ਵੀ ਇਲਾਕੇ ਨੂੰ ਲੋੜ ਹੈ, ਹਰ ਕਿਸੇ ਦੇ ਸੁੱਖ ਦੁੱਖ ਦੇ ਵਿੱਚ। ਮੈਂ ਤਾਂ ਕੁਝ ਦਿਨ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੇਰੀ ਫਿਤਰਤ ਨਹੀਂ, ਮੈਂ ਕਦੀ ਹੜ੍ਹਾਂ ਦੇ ਨਾਮ ਤੇ ਵੋਟਾਂ ਨਹੀਂ ਮੰਗੂੰਗਾ, ਪਰ ਮੈਂ ਦੇਖਿਆ ਕੱਲ ਵੀ ਮੈਨੂੰ ਹੋਰ ਵੀ ਕਹੀ ਜਾਂਦੇ, ਅੱਛਾ ਜੀ ਵੀ ਉਹ ਮੋਢੇ ਤੇ ਰੱਖ ਕੇ ਬੋਰੀ ਰੱਖ ਕੇ, ਮੈਂ ਮੈਂ ਫੋਟੋ ਵਾਲਾ ਬੰਦਾ ਨਹੀਂ, ਮੇਰੇ ਇਲਾਕੇ ਨੂੰ ਲੋੜ ਸੀ। ਫਰਕ ਇੰਨਾ ਕਿ ਤੁਹਾਨੂੰ ਦਰਦ ਸਮਝ ਨਹੀਂ ਆਉਂਦਾ, ਤੁਸੀਂ ਅਮੀਰ ਘਰਾਂ 'ਚ ਤੁਸੀਂ ਲੁੱਟ ਕੇ ਬੈਠੇ ਹੋ, ਤੁਹਾਡੇ ਕੀ ਕੀ ਦੱਸਾਂ। ਤੁਸੀਂ ਉਹ ਸ਼ਖਸ ਹੋ ਕਿ ਜਦੋਂ ਤੇਈ ਹੜ੍ਹ ਆਏ, ਜੌਹਲ ਪਿੰਡ ਦੇ ਵਿੱਚ ਲੋੜ ਪੈ ਗਈ, ਤੁਹਾਡੇ ਹੋਟਲ 'ਚ ਜੇਸੀਬੀ ਖੜੀ, ਤੁਸੀਂ ਜੇਸੀਬੀ ਤੱਕ ਨਹੀਂ ਦਿੱਤੀ। ਤੁਸੀਂ ਉਹ ਸ਼ਖਸ ਹੋ ਤੇ ਮੈਂ ਉਹ ਸ਼ਖਸ ਹਾਂ ਕਿ ਮੇਰੇ ਆਪਣੇ ਹੈ, ਇਹ ਮੇਰੇ ਆਪਣੇ ਹੈ, ਇਹਨਾਂ ਦਾ ਦਰਦ ਮੇਰੇ ਤੋਂ ਦੇਖਿਆ ਨਹੀਂ ਜਾਂਦਾ। ਪੁੱਛ ਲਿਓ, ਮੈਂ ਨਹੀਂ ਕਹਿੰਦਾ। ਇੱਥੇ ਦਬਟ ਦੇ ਵਿੱਚ ਰੌਲਾ, ਮੈਂ ਰਾਤੀ ਉੱਥੋਂ ਬੁਰਜ ਤੋਂ ਥੱਕਿਆ ਦਸ ਸਾਢੇ ਦਸ ਵਜੇ ਆਇਆ, ਮੈਨੂੰ ਪਤਾ ਲੱਗਿਆ ਜੀ ਉੱਥੇ ਦਬਟ ਰੌਲਾ ਪੈ ਗਿਆ। ਆ ਵੀ ਸਾਰੇ ਸੋਨੀ ਸੋਨੀ ਸਾਰੇ ਰਿੰਕੂ ਹੋਣੀ ਸਾਰੇ ਉੱਥੇ ਸੀ, ਦਲਜੀਤ ਉੱਥੇ ਦਸ ਹਜ਼ਾਰ ਬੰਦੇ ਦਾ ਇਕੱਠ ਸੀ ਕਿ ਅੱਛਾ ਜੀ ਨਹਿਰ ਟੁੱਟ ਗਈ, ਨਹਿਰ ਟੁੱਟ ਗਈ। ਮੈਂ ਪਹੁੰਚਿਆ ਉੱਥੇ, ਕੁਛ ਨਹੀਂ ਸੀ, ਪਰ ਫਿਰ ਵੀ ਇੱਕ ਉੱਥੇ ਪਾੜ ਜਿਹਾ ਪਿਆ ਸੀ। ਪੁੱਛ ਲਿਓ ਕਿਸੇ ਨੂੰ, ਸਾਰੇ ਦਿਨ ਦਾ ਲੱਗਿਆ ਹੋਇਆ। ਜਦੋਂ ਗਿਆ ਉੱਥੇ ਦਸ ਹਜ਼ਾਰ ਬੰਦੇ ਸੀ, ਜਦੋਂ ਤੱਕ ਕੰਮ ਖਤਮ ਨਹੀਂ ਹੋਇਆ ਸੀ ਤੇ ਤਿੰਨ ਜਾਣੇ ਰਹਿ ਗਏ ਸੀ। ਰਾਤੀ ਢਾਈ ਤਿੰਨ ਵਜੇ ਵਾਪਸ ਆਇਆ ਤੇ ਫੋਟੋ ਦੇ ਚੱਕਰ 'ਚ ਕਿ ਆਪਣੇ ਇਲਾਕੇ ਸਾਢੇ ਤਿੰਨ ਸੌ ਸਾਲਾਂ 'ਚ ਦਿਨ ਰਾਤ ਨਾਲ ਹੀ ਇਲੈਕਸ਼ਨ ਆ ਗਈ, ਇੱਕ ਦਿਨ ਦੀ ਛੁੱਟੀ ਨਹੀਂ ਹੈ ਜੀ, ਇੱਕ ਦਿਨ ਦਾ ਵੀ ਆਰਾਮ ਨਹੀਂ ਹੈ ਕਿ ਨਹੀਂ ਯਾਰ ਮੈਨੂੰ ਆਪਣੀ ਧਰਤੀ ਲਈ ਕੰਮ ਕਰਨਾ। ਤੁਸੀਂ ਤੁਹਾਨੂੰ ਤੁਹਾਨੂੰ ਕੀ ਫਰਕ ਹੈ? ਤੁਸੀਂ ਆਪਣੇ ਹੋਟਲ ਬਣਾ ਲਏ, ਤੁਸੀਂ ਤੁਹਾਨੂੰ ਤਾਂ ਚਾਰ ਬੰਦੇ ਕਹਿੰਦੇ ਇੱਕ ਹਜ਼ਾਰ ਕਰੋੜ ਲਾ ਦਿੱਤਾ। ਮੇਰਾ ਚੈਲੰਜ ਹੈ, ਆਓ ਆਪਾਂ ਹੁਣੀ ਚੱਲਦੇ ਹਾਂ ਤੁਹਾਡੇ ਸਭ ਤੋਂ ਕਰੀਬੀ ਦਾ ਪਿੰਡ ਮੇਸ਼ੂ ਦਾ ਪਿੰਡ ਦਸ ਗਰਾਈ, ਆਜੋ ਦੇਖੀਏ ਗੇੜਾ ਮਾਰ ਕੇ। ਇੱਕ ਹਜ਼ਾਰ ਕਰੋੜ ਚ ਜੇ ਦਮ ਹੈ ਤੂੰ ਦਿਖਾ ਦੇ, ਮਾਡਲ ਪਿੰਡ ਦਿਖਾ ਦੇ।
ਛੇ ਸੱਤ ਸੌ ਕਰੋੜ ਤੂੰ ਖਾ ਗਿਆ, ਬਾਕੀ ਤੇਰੇ ਚੇਲੇ ਖਾ ਗਏ, ਤੇਰਾ ਜੇਈ ਖਾ ਗਿਆ। ਸ਼ਰਮ ਤੁਹਾਨੂੰ, ਸ਼ਰਮ ਦੀ ਘਾਟ ਹੈ, ਹੰਕਾਰ ਦੀ ਪੰਡ, ਉਦਾਂ ਦੇ ਤੇਰੇ ਚਮਚੇ। ਦਿਖਾ ਜੇ ਹਿੰਮਤ ਹੈ, ਦੱਸ ਕਰਾਈ ਯਾਰ। ਆ ਸਾਡੇ ਆ ਜਿੰਦਵੜੀ ਦੇਖੋ, ਬਦਲਿਆ ਕਿ ਨਹੀਂ ਬਦਲਿਆ? ਗੰਭੀਰਪੁਰ ਜਾ ਕੇ ਦੇਖੋ, ਆਟਾ ਹੈ ਦੇਖੋ, ਸਾਡੇ ਪਿੰਡਾਂ 'ਚ ਦੇਖੋ, ਕਿਹੜੀਆਂ ਤੁਹਾਡੀਆਂ ਗ੍ਰਾਂਟਾਂ ਚੋਰ ਚੱਕੇ ਤੁਸੀਂ? ਕਿਹੜੀ ਸੜਕ ਤੋਂ ਅਠਾਰਾਂ ਫੁੱਟ ਦੀ ਕਰਤੀ? ਕਿਹੜੇ ਸਕੂਲ 'ਚ ਪੈਸੇ ਲਾ ਦਿੱਤੇ? ਅਸੀਂ ਸਾਡਾ ਹਲਕਾ, ਸਾਨੂੰ ਕੰਮ, ਮੈਨੂੰ ਮੇਰਾ ਇੱਕੋ ਜਨੂਨ ਹੈ, ਮੈਨੂੰ ਕੋਈ ਤੇ ਸਤਾਈ 'ਚ ਤੁਹਾਡੇ ਨਾਲ ਵਾਅਦਾ ਹੈ। ਇਹ ਤਾਂ ਚਲੋ ਸਾਡੇ ਭਰਾ ਦਾ ਇਲੈਕਸ਼ਨ ਹੈ, ਦੋਨੋਂ ਵੀਰਾਂ ਦਾ ਇਲੈਕਸ਼ਨ। ਅਸੀਂ ਇਹਦੇ 'ਚ ਕੋਈ ਧੱਕਾ ਨਹੀਂ, ਕਿਸੇ ਦਾ ਪੋਸਟਰ ਨਹੀਂ ਫਾੜਿਆ ਹਰਜੋਤ ਬੈਂਸ ਨੇ, ਕਿਸੇ ਨੂੰ ਮਨਾ ਨਹੀਂ ਕੀਤਾ ਕਿ ਕਿਉਂ ਝੰਡਾ ਲਾਇਆ। ਅਸੀਂ ਵੀ ਦੇਖਦੇ ਹਾਂ, ਅਸੀਂ ਵੀ ਜੀਐਸਟੀ ਵਾਲੇ ਭੇਜ ਦਿੰਦੇ, ਬਾਈ ਦੇ ਇਲੈਕਸ਼ਨ ਸਾਨੂੰ ਝੰਡਾ ਨਹੀਂ ਲਾਉਣ ਦਿੰਦੇ ਸੀ, ਪਰ ਨਹੀਂ, ਮੈਂ ਕਿਹਾ ਫਿਤਰਤ ਹੋਰ ਹੈ, ਰਾਜਨੀਤੀ ਦਾ ਸਟਾਈਲ ਹੋਰ ਹੈ, ਤੇ ਕਰਕੇ ਦਿਖਾਵਾਂਗੇ ਤੇ ਸਤਾਈ ਚ ਪਿਛਲੀ ਵਾਰ ਨਾਲੋਂ ਵੀ ਵੱਡੀ ਜਿੱਤ ਕਰਕੇ ਦਿਖਾਵਾਂਗੇ, ਤਾਂ ਕਿ ਪਤਾ ਲੱਗੇ ਕਿ ਨਿਮਰਤਾ ਦੀ ਰਾਜਨੀਤੀ ਹੁੰਦੀ ਕੀ ਹੈ, ਸੱਚਾਈ ਦੀ ਰਾਜਨੀਤੀ ਹੁੰਦੀ ਕੀ ਹੈ। ਸੱਚਾਈ 'ਚ ਤਾਕਤ ਹੈ। ਗੁਰੂ ਸਾਹਿਬ ਕਿਰਪਾ ਕਰਨਗੇ, ਮਾਹਰ ਮਾਤਾ ਰਾਣੀ ਕਿਰਪਾ। ਅਸੀਂ ਨੰਬਰ ਤਿੰਨ ਤੇ ਆਏਂਗੇ, ਵਾਅਦਾ। ਇਹ ਦੇਖਿਓ, ਐਸੀ ਕਿਰਪਾ ਹੋਣੀ ਹੈ, ਨੰਬਰ ਤਿੰਨ ਤੇ ਆਊਗੀ ਕਾਂਗਰਸ, ਐਸੀ ਕਿਰਪਾ ਹੋਣੀ ਹੈ। ਸਾਨੂੰ ਕੰਮ ਕਰਨ ਦਾ ਸ਼ੌਕ ਹੈ। ਚੰਗਰ ਦੇ ਵਿੱਚ ਸਾਰੀਆਂ ਸੜਕਾਂ ਅਠਾਰਾਂ ਫੁੱਟ ਕਰਤੀਆਂ। ਮੈਂ ਕੋਈ ਕੋਈ ਨਿੱਜੀ ਆਪਣਾ ਨਹੀਂ ਦੇਖਦਾ। ਮੇਰੇ ਕੋਲ ਲੁਧਿਆਣੇ ਘਰ ਸੀ, ਮੈਂ ਵੇਚਤਾ ਸੀ, ਉਹਦੇ ਪੈਸੇ ਪਏ ਆ, ਮੈਂ ਇਸ ਕਰਕੇ ਨਹੀਂ ਕੁਛ ਲੈਂਦਾ, ਲੋਕ ਕਹਿਣਗੇ ਅੱਛਾ। ਮੈਂ ਕੋਈ ਕਦੀ ਮੈਨੂੰ ਕੋਈ ਘਰੇ ਕਹਿੰਦੇ ਜੇ ਅੱਛਾ ਇਹ ਕੰਮ ਕਰਾਉਣਾ ਪਿੰਡ, ਮੈਂ ਕਿਹਾ ਨਹੀਂ ਕਰਾਉਣਾ, ਨਹੀਂ ਕਰਾਉਣਾ। ਸਾਦਗੀ ਨਾਲ ਜੀਵਨ ਜੀਣਾ ਤੇ ਆਪਣੇ ਲੋਕਾਂ ਲਈ ਕੰਮ ਕਰੋ ਜਦੋਂ ਕੋਈ ਲੋੜ ਹੈ। ਮੈਨੂੰ ਅੱਜ ਵੀ ਮੇਰੇ ਹਮੇਸ਼ਾ, ਮੈਂ ਹਮੇਸ਼ਾ ਸਮਝਦਾ ਮੇਰੇ ਲਈ, ਮੈਂ ਉੱਪਰਲੀ ਡੜੋਲੀ ਜਦੋਂ ਪ੍ਰਚਾਰ ਕਰ ਰਿਹਾ ਸੀ, ਹਰ ਪਿੰਡ ਜਾਂਦਾ ਸੀ, ਮੈਨੂੰ ਬਜ਼ੁਰਗ ਮਾਤਾਵਾਂ ਦਸ ਦਸ ਵੀਹ ਵੀਹ ਰੁਪਏ ਵੀ ਦਿੰਦੀਆਂ ਸੀ। ਮੇਰੇ ਲਈ ਉਹ ਤਾਕਤ ਹੈ, ਮੈਂ ਉਹਨਾਂ ਤੋਂ ਵਿਸ਼ਵਾਸ ਨਹੀਂ ਦਵਾਉਣਾ। ਇਸ ਵਾਰ ਵੀ ਉਸੇ ਪੈਸੇ ਨਾਲ ਇਲੈਕਸ਼ਨ ਲੜਨਾ। ਗੱਲ ਇਹ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਸੌ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਅੱਜ ਇੱਕ ਅਠਾਰਾਂ ਫੁੱਟ ਹੋ ਗਈਆਂ। ਭਬੌਰ ਸਾਹਿਬ ਤੋਂ ਲੈ ਕੇ ਸਵਾਮੀਪੁਰ ਤੱਕ ਅਠਾਰਾਂ ਫੁੱਟ ਦੀ, ਜਲਫਾ ਮਾਤਾ ਤੋਂ ਲੈ ਕੇ ਦੁਬੇਟਾ, ਹੰਬਿਆ, ਨਿੱਕੂ ਨੰਗਲ ਉਹ ਅਠਾਰਾਂ ਫੁੱਟ, ਤੁਹਾਡੇ ਇੱਥੋਂ ਜੀ ਭੜੂਪਲੀ ਤੋਂ ਲੈ ਕੇ ਜਿੰਦਵੜੀ, ਫਿਰ ਉਸ ਤੋਂ ਬਾਅਦ ਜਿਹੜੀ ਉੱਪਰਲੀ ਜਿੰਦਵੜੀ ਦੀ ਫਿਰਨੀ ਆ ਉਹ ਅਠਾਰਾਂ ਫੁੱਟ, ਫਿਰ ਇੱਥੋਂ ਦਸ ਗਰਾਈ ਤੱਕ, ਫਿਰ ਮਹਿਨ ਤੱਕ, ਫਿਰ ਖਮੇੜੇ ਤੱਕ ਇਹ ਅਠਾਰਾਂ ਫੁੱਟ, ਫਿਰ ਇਹਨਾਂ ਵਾਲੀ ਸੜਕ ਜਾਂਦਰੇ ਵਾਲੀ ਸੜਕ ਉਹ ਅਠਾਰਾਂ ਫੁੱਟ, ਫਿਰ ਮਜਾਰੇ ਤੋਂ ਲੈ ਕੇ ਸੱਦੇਵਾਲ, ਗੰਗੂਵਾਲ, ਕਲੋਤਾ, ਬਾਸੋਵਾਲ ਉਹ ਅਠਾਰਾਂ ਫੁੱਟ, ਫਿਰ ਚੰਗਰ ਦੀਆਂ ਸੜਕਾਂ ਤਾਰਾਪੁਰ ਤੋਂ ਲੈ ਕੇ ਸਮਲਾਹ ਤੱਕ, ਫਿਰ ਸਮਲਾਹ ਤੋਂ ਮੱਸੇਵਾਲ ਤੱਕ, ਫਿਰ ਕੋਟਲੇ ਤੋਂ ਸਮਲਾਹ ਤੱਕ, ਮੇਨ ਰੋਡ ਤੋਂ ਬਡਲ ਤੱਕ, ਮੇਨ ਰੋਡ ਤੋਂ ਬਣੀ ਤੱਕ, ਫਿਰ ਉਧਰਲੇ ਪਿੰਡਾਂ 'ਚ, ਪਾਰ ਦੇ ਪਿੰਡਾਂ 'ਚ ਮਜਾਰੇ ਤੋਂ ਲੈ ਕੇ ਆਲੋਵਾਲ, ਅਵਾਨ ਕੋਟ, ਹਿੰਮਤਪੁਰ, ਖਰੂਤਾ, ਬੜੇ ਪਿੰਡ ਤੱਕ ਉਹ ਅਠਾਰਾਂ ਫੁੱਟ। ਰਿਪੇਅਰ ਵਾਲੀਆਂ ਨਹੀਂ, ਰਿਪੇਅਰ ਵਾਲੀਆਂ ਤਾਂ ਹੋ ਹੀ ਜਾਣੀਆਂ। ਜਿੰਨੇ ਪੁਲਾਂ ਦੀ ਲੋੜ ਸੀ ਤੁਹਾਡੇ ਹਜ਼ਾਰ ਕਰੋੜ ਪੁਲ ਤਾਂ ਤੁਹਾਡੇ ਤੋਂ ਬਣੇ ਨਹੀਂ। ਕਾਰ ਸੇਵੇ ਵਾਲੇ ਬਾਬਾ ਹੀ ਬਣਾਉਂਦੇ ਰਹਿ ਗਏ, ਆ ਬਣ ਰਹੇ ਹੁਣ ਤਿੰਨ ਪੁਲ। ਉਧਰੋਂ ਸਰਸਾ ਨੰਗਲ ਚ ਪੁਲ ਬਣ ਰਿਹਾ, ਉਧਰੋਂ ਜਿੰਨੇ ਬੇਲਿਆਂ 'ਚ ਪੁਲੀਆਂ ਦੀ ਪੁਲਾਂ ਦੀ ਲੋੜ ਸੀ ਪੁਲਾਂ ਸਾਰੀਆਂ ਬਣ ਗਈਆਂ। ਫਲੂ ਵਾਲੇ ਸਰਪੰਚ ਸਾਹਿਬ ਬੈਠੇ ਆ, ਡੇਢ ਕਰੋੜ ਰੁਪਇਆ ਐਡਵਾਂਸ ਰੱਖਿਆ ਹੋਇਆ ਛੇਵੇਂ ਪਾਤਸ਼ਾਹ ਦੇ ਨਾਮ ਦੇ ਉੱਤੇ, ਤੇ ਮਲਟੀ ਪਾਰਕ ਜਿਹੜਾ ਸਪੋਰਟਸ ਪਾਰਕ ਬਣਾਉਣਾ, ਐਡਵਾਂਸ ਪੈਸੇ ਪਏ। ਸਕੂਲਾਂ ਦਾ ਸੁਧਾਰ, ਆਪਣੇ ਸਕੂਲ 'ਚ ਦੇਖਦੇ ਸਾਨੂੰ ਸਾਨੂੰ ਕੰਮ ਕਰਨ ਦਾ ਸ਼ੌਂਕ ਹੈ ਹਜੇ ਵੀ। ਹੁਣ ਸਾਡਾ ਤਜਰਬਾ ਆ ਗਿਆ, ਹੁਣ ਹੋਰ ਕੋਈ ਵੀ ਕੰਮ ਕਰਨਾ ਹੋਵੇ ਨਾ ਜੀ, ਸਰਕਾਰੀ ਕੰਮ ਦੀ ਇੱਕ ਸਿਸਟਮ ਹੈ, ਉਹ ਸਾਲ, ਡੇਢ ਸਾਲ, ਦੋ ਸਾਲ ਉੱਥੇ ਟੈਂਡਰ ਤੱਕ ਲੱਗ ਜਾਂਦੇ ਨੇ। ਅੱਜ ਕੋਈ ਵੀ ਆ ਮਾਸਟਰ ਜੀ ਬੈਠੇ ਸਾਡੇ, ਨੂੰ ਪੁੱਛ, ਕਿਸੇ ਵੀ ਸਕੂਲ 'ਚ ਜਾ ਕੇ ਪੁੱਛ ਲਿਓ, ਟੀਚਰ ਕਹਿਣਗੇ ਸਾਡੀ ਬੱਸ ਹੋ ਗਈ ਜੀ, ਹੋਰ ਪੈਸਾ ਨਹੀਂ ਭੇਜੋ। ਇਹ ਹਾਲ ਹੈ, ਪੁੱਛ ਲਿਓ ਜਾ ਕੇ, ਕਹਿਣਗੇ ਜੀ ਤੁਸੀਂ ਜਾ ਕੇ ਕਹਿਣਗੇ ਉਹਨਾਂ ਨੂੰ ਸਮਝਾਓ ਜੀ, ਬਸ ਸਾਨੂੰ ਹੋਰ ਪੈਸਾ ਨਾ ਭੇਜੋ। ਉਲਟਾ ਕੰਮ ਹੈ, ਕਿਉਂਕਿ ਸਾਡੇ ਸਰਕਾਰੀ ਸਕੂਲਾਂ 'ਚ ਗਰੀਬਾਂ ਦੇ ਬੱਚੇ ਪੜ੍ਹਦੇ। ਜਿੰਦਵੜੀ ਦੇ ਵਿੱਚ ਸਪੋਰਟਸ ਗਰਾਊਂਡ ਪੂਰਾ ਜਿਹੜਾ ਖੇਡ ਮੈਦਾਨ ਦਾ ਕੰਮ ਚੱਲਦਾ ਪਿਆ, ਡੰਗੇ ਰਿਕਾਰਡ ਡੰਗੇ ਲਾਏ ਇਸ ਵਾਰੀ। ਤੁਸੀਂ ਦੇਖੋ, ਮੈਂ ਰੋਜ਼ ਲੰਘਦਾ ਸੀ ਇੱਥੋਂ, ਉਹ ਜੇ ਡੱਗੇ ਨਾ ਲੱਗੇ ਹੁੰਦੇ ਆਪਣਾ ਸ਼ਮਸ਼ਾਨ ਘਾਟ ਨਹੀਂ ਬਚਣਾ ਸੀ। ਜਿਹੜੇ ਕਹਿੰਦੇ ਕਿੱਥੇ ਆ ਡੰਗੇ, ਦਿਖਾ ਦਿਓ। ਲੱਗੇ ਨਾ ਤੁਹਾਡੇ ਸਾਹਮਣੇ ਪੂਰਾ ਬੱਚੇ। ਇੰਨਾ ਪਾਣੀ ਆਇਆ ਪਰ ਮਾਰ ਨਹੀਂ ਹੋਈ। ਸਾਨੂੰ ਨਹਿਰੀ ਪਾਣੀ ਅੱਜ ਸਾਡੇ ਸਾਰੇ ਪਿੰਡਾਂ ਨੂੰ ਇੱਧਰਲੇ, ਇਹ ਦਲਜੀਤ ਖੇਤੀ ਨਾਲ ਜੁੜਿਆ ਹੋਇਆ ਪਰਿਵਾਰ ਹੈ ਇਹਨਾਂ ਦਾ ਸਾਰਾ, ਇਹ ਮਗਰ ਪੈ ਪੈ ਕੇ ਕਿ ਨਹੀਂ ਜੀ ਸਾਡੇ ਪਿੰਡਾਂ ਨੂੰ ਵੀ ਪਾਓ, ਇਹ ਵੀ ਸਕੀਮ ਪਾਸ ਕਰਾ ਲਈ, ਇਹਨਾਂ ਪਿੰਡਾਂ ਨੂੰ ਵੀ ਨਹਿਰੀ ਪਾਣੀ ਆਵੇ। ਸਾਨੂੰ ਕੰਮ ਦਾ ਸ਼ੌਂਕ ਹੈ ਤੇ ਅਸੀਂ ਕੋਈ ਇਹ ਨਹੀਂ, ਠੀਕ ਹੈ ਜਦੋਂ ਆਊਗਾ ਅਸੀਂ ਆਪਣਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ, ਜੋ ਸੰਗਤ ਦਾ ਫੈਸਲਾ ਸਿਰ ਮੱਥੇ। ਸਾਨੂੰ ਤਾਂ ਕੰਮ ਕਰਨ 'ਚ ਮਜ਼ਾ ਆਉਂਦਾ। ਹੁਣ ਯੂਨੀ ਬੜੇ ਸਾਰੇ ਕਹਿੰਦੇ ਜੀ ਅੱਛਾ ਜੀ ਸਾਢੇ ਤਿੰਨ ਸੌ ਸਾਲਾਂ ਚ ਲਾ ਵੀ ਜ਼ਿਲ੍ਹੇ ਨਾਲ ਕੀ ਮਿਲਣਾ ਸੀ? ਅਨੰਦਪੁਰ ਸਾਹਿਬ ਦੀ ਆਬਾਦੀ ਛੋਟੀ ਹੈ, ਜ਼ਿਲ੍ਹੇ ਨਾਲ ਸਾਨੂੰ ਇੱਕ ਐਸਐਸਪੀ, ਇੱਕ ਡੀਸੀ ਮਿਲਣਾ ਸੀ। ਪੂਰੇ ਪੰਜਾਬ ਸਰਕਾਰ ਲਿਆ ਕੇ ਬਿਠਾ ਦਿੱਤੀ। ਅੱਜ ਯੂਨੀਵਰਸਿਟੀ ਮਿਲਣ ਜਾ ਰਹੀ ਹੈ ਸਾਨੂੰ। ਯੂਨੀਵਰਸਿਟੀ ਦੇ ਵਿੱਚ ਕੀ ਹੋਊਗਾ ਜੀ? ਦੇਸ਼ ਤੋਂ ਇੱਥੇ ਪੜ੍ਹਨ ਆਉਣਗੇ ਸਾਡੇ ਇਲਾਕੇ 'ਚ। ਪਹਿਲਾਂ ਤਾਂ ਸਾਡੇ ਬੱਚਿਆਂ ਨੂੰ ਵਧੀਆ ਵਿੱਦਿਅਕ ਅਦਾਰਾ ਮਿਲ ਗਿਆ, ਬਾਹਰ ਜਾਣ ਦੀ ਲੋੜ ਨਹੀਂ, ਬੱਚੇ ਆਪਣੇ ਘਰ 'ਚ ਰਹਿ ਕੇ ਪੜ੍ਹਨਗੇ। ਫਿਰ ਪੂਰੇ ਦੇਸ਼ 'ਚੋਂ ਬੱਚੇ ਪੜ੍ਹਨ ਆਉਣਗੇ। ਜਦੋਂ ਪੜ੍ਹਨ ਆਉਣਗੇ, ਯੂਨੀਵਰਸਿਟੀ ਬਣੂਗੀ, ਪੰਜ ਸੱਤ ਸੌ ਬੰਦੇ ਨੂੰ ਰੋਜ਼ਗਾਰ, ਤੇ ਜਿਹੜਾ ਜਿੱਦਾਂ ਦਾ ਪੜ੍ਹਿਆ ਲਿਖਿਆ ਉਦਾਂ ਦਾ ਰੋਜ਼ਗਾਰ। ਕੋਈ ਜ਼ਿਆਦਾ ਪੀਐਚਡੀ ਕਰਕੇ ਉਹ ਪ੍ਰੋਫੈਸਰ ਲੱਗ ਜਾਊਗਾ, ਕੋਈ ਘੱਟ ਪੜ੍ਹਿਆ ਲਿਖਿਆ ਉਹ ਕਲਰਕ ਲੱਗ ਜਾਊਗਾ, ਸਟੈਨੋ ਲੱਗ ਜਾਊਗਾ, ਲੈਬ ਟੈਕਨੀਸ਼ੀਅਨ ਲੱਗ ਜਾਊਗਾ, ਕੋਈ ਉਸ ਤੋਂ ਘੱਟ ਪੜ੍ਹਿਆ ਲਿਖਿਆ ਉਹ ਡਰਾਈਵਰ ਲੱਗ ਜਾਊਗਾ, ਸਿਕਿਉਰਿਟੀ ਗਾਰਡ ਲੱਗ ਜਾਊਗਾ, ਮਾਲੀ ਲੱਗ ਜਾਊਗਾ, ਸੇਵਾਦਾਰ ਲੱਗ ਜਾਊਗਾ। ਹਰ ਬੰਦੇ ਨੂੰ ਰੋਜ਼ਗਾਰ। ਫਿਰ ਉਹਦੇ ਆਸ-ਪਾਸ ਹੋਸਟਲ ਬਣਨਗੇ, ਪੀਜੀ ਬਣਨਗੇ। ਬੱਚੇ ਜਦੋਂ ਦਸ ਹਜ਼ਾਰ ਬੰਦਾ, ਕੁੱਲ ਸ਼ਹਿਰ ਦੀ ਅਨੰਦਪੁਰ ਸਾਹਿਬ ਦੀ ਆਬਾਦੀ ਅਠਾਰਾਂ ਹਜ਼ਾਰ ਹੈ। ਜਦੋਂ ਦਸ ਹਜ਼ਾਰ ਬੱਚਾ ਬਾਹਰੋਂ ਆ ਗਿਆ, ਸ਼ਹਿਰ ਦੇ ਵਿੱਚ ਰੌਣਕ, ਕੋਈ ਬਾਜ਼ਾਰ ਦੇ ਵਿੱਚ ਰੌਣਕ, ਕੋਈ ਦੁਕਾਨ ਖੋਲੂਗਾ, ਕੋਈ ਖਾਣ ਪੀਣ ਵਾਲਾ ਰੈਸਟੋਰੈਂਟ ਖੋਲੂਗਾ, ਕੋਈ ਢਾਬਾ ਖੋਲੂਗਾ, ਪੂਰਾ ਬਦਲੂਗਾ, ਇਲਾਕਾ ਬਦਲ ਜਾਣਾ ਸਾਡਾ।
ਤੇ ਹਰਜੋਤ ਬੈਂਸ ਦਾ ਵਾਅਦਾ ਹੈ ਜੀ, ਸ਼ਾਨਦਾਰ ਯੂਨੀਵਰਸਿਟੀ ਬਣਾਊਂਗਾ ਯਾਦ ਨੌਵੇਂ ਪਾਤਸ਼ਾਹ ਦੇ ਨਾਮ ਤੇ। ਵਾਕਿਆ ਜਿਹੜੇ ਏਦਾਂ ਦੇ ਕੋਰਸ ਜਿਹੜੇ ਇਸ ਵਕਤ ਪੰਜਾਬ 'ਚ ਕਿਤੇ ਨਹੀਂ, ਉਹ ਕੋਰਸ ਇੱਥੇ ਲੈ ਕੇ ਆਵਾਂਗੇ। ਆਈਟੀਆਈ ਨੂੰ ਅਸੀਂ ਬਿਲਡ ਕਰ ਰਹੇ ਹਾਂ। ਤੁਹਾਡਾ ਆਈਟੀਆਈ ਦੇ ਵਿੱਚ ਸੁਧਾਰ, ਸਕਿੱਲ ਸੈਂਟਰ ਸੁਧਾਰ, ਹੋਰ ਵੀ ਰਫ਼ਤਾਰ ਜਿਹੜੀ ਹੈ ਹੋਰ ਤੇਜ਼ ਕਰਾਂਗੇ। ਮੇਰਾ ਮੇਰੀ ਰਾਜਨੀਤੀ ਦਾ ਸਟਾਈਲ ਹੈ ਕਿ ਮੈਂ ਚਾਹੁੰਦਾ ਨਹੀਂ ਕਿਸੇ ਖਿਲਾਫ ਬੋਲਣਾ, ਕਿ ਆਪਣਾ ਕੰਮ ਕਰੋ, ਆਪਣੀ ਲਾਈਨ ਲੰਬੀ ਕਰੋ, ਆਪਣੀ ਲਕੀਰ ਲੰਬੀ ਕਰੋ। ਪਰ ਜਿਨ੍ਹਾਂ ਨੂੰ ਵਹਿਮ ਹੈ, ਮੈਂ ਇੱਕ ਵਾਰੀ ਬੇਨਤੀ ਜ਼ਰੂਰ ਕਰੂੰਗਾ ਵੀ ਹਜ਼ਾਰ ਕਰੋੜ ਵਾਲਾ ਪਿੰਡ ਦੱਸ ਕਰੇ। ਮੈਂ ਇੱਕ ਦਿਨ ਡਿਸਪੈਂਸਰੀ ਚਲਾ ਗਿਆ, ਉੱਥੇ ਦਾ ਸਟਾਫ ਰੋਣ ਲੱਗ ਗਿਆ। ਮੈਂ ਕਿਹਾ ਜੀ ਦੋ ਲੱਖ ਰੁਪਏ ਦਿਓ, ਉਹ ਠੀਕ ਕਰਾਂ। ਡਿਸਪੈਂਸਰੀ ਤੱਕ ਨਹੀਂ ਠੀਕ ਹੋਈ, ਬੁਰੇ ਹਾਲ ਆ। ਪਾਣੀ ਹੈ, ਵਿਚਾਰੇ ਸਾਡੇ ਉੱਥੇ ਗਰੀਬ ਪਰਿਵਾਰ ਰਹਿੰਦੇ ਆ, ਬਸ ਪਿੰਡ ਤਾਂ ਦਿਖਾ ਦੇਣ ਕਿ ਹਾਂ ਇੱਕ ਸੈਂਪਲ ਪਿੰਡ ਬਣਾਇਆ ਹੋਵੇ। ਅਸੀਂ ਤੁਹਾਨੂੰ, ਮੈਂ ਤੁਹਾਨੂੰ ਗਿਣਾ ਦਿੰਦਾ, ਨਾਨਗਾ ਨਾਨਗਰਾ ਪਿੰਡ ਦਾ ਅੱਜ ਹਾਲ ਦੇਖ ਲਿਓ, ਅੱਜ ਤੋਂ ਛੇ ਮਹੀਨੇ ਬਾਅਦ ਲੈ ਲਿਓ, ਜਾ ਕੇ ਚੈੱਕ ਕਰਿਓ, ਪੰਜ ਛੇ ਕਰੋੜ ਰੁਪਏ ਲਾ ਲਿਓ ਉਹਦੇ ਤੇ। ਭਨਾਮ ਦਾ ਦੇਖਿਓ ਤੁਸੀਂ, ਭਲਾਮ ਦਾ ਦੇਖਿਓ, ਜਿੰਦਵੜੀ ਦਾ ਦੇਖੋ, ਗੰਭੀਰਪੁਰ ਦਾ ਦੇਖੋ, ਢਾਹੇ ਦਾ ਦੇਖਿਓ, ਥਲੂ ਦਾ, ਐਨ ਸੁਧਾਰ, ਪੈਸੇ ਆ ਰਹੇ ਇੱਥੇ, ਜਚਾ ਰਹੇ ਅਸੀਂ ਆਪਣੇ ਪਿੰਡਾਂ ਨੂੰ। ਤੁਹਾਨੂੰ ਦਿਖੂਗਾ, ਤੁਹਾਨੂੰ ਲੱਗੂਗਾ, ਜੇ ਕੰਮ ਦਿਸਿਆ ਵੋਟ ਪਾ ਦੇ, ਨਹੀਂ ਨਾ ਪਾਇਓ। ਆਪ ਸਭ ਨੂੰ ਬੇਨਤੀ ਹੈ ਜੀ, ਸਾਡਾ ਬਹੁਤ ਹੋਣਹਾਰ ਨੇ, ਮੇਰੀ ਇਲੈਕਸ਼ਨ 'ਚ ਬਹੁਤ ਮਦਦ ਕੀਤੀ ਸਰਦਾਰ ਜਸਪਾਲ ਸਿੰਘ ਢਾਹੇ, ਤੁਹਾਡੇ ਆਪਣੇ ਨੇ, ਗੁਆਂਢੀ ਪਿੰਡ ਹੈ, ਹੱਦਬਦ ਸਾਂਝੀ ਹੈ। ਉੱਥੋਂ ਦੇ ਦੋ ਵਾਰੀ ਸਰਪੰਚ ਰਹਿ ਚੁੱਕੇ ਨੇ, ਕਿਸਾਨ ਆਗੂ ਨੇ, ਹਰ ਕਿਸੇ ਦੇ ਦੁੱਖ ਸੁੱਖ 'ਚ ਸ਼ਾਮਲ ਹੋਣ ਵਾਲੇ ਸ਼ਖਸ ਨੇ। ਤੇ ਇਹਨਾਂ ਦੀ ਗੱਲ ਮੈਨੂੰ ਚੰਗੀ ਲੱਗੀ। ਇਹਨੇ ਇਹ ਕਿਹਾ ਕਿ ਮੇਰਾ ਡੋਪ ਟੈਸਟ ਕਰਾ ਲਓ, ਮੈਂ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਕਰਦਾ। ਬੜੀ ਵੱਡੀ ਗੱਲ ਹੈ। ਤੇ ਇਹਨੇ ਕਿਹਾ ਆਪਣੇ ਵਿਰੋਧੀ ਨੂੰ ਉਹ ਵੀ ਕਰਾ ਦੇਵੇ, ਇਹਦਾ ਮਤਲਬ ਦਾਲ 'ਚ ਕੁਛ ਕਾਲਾ। ਤੇ ਇਹ ਇਹ ਉਹ ਨੇ ਜੋ ਲੋਕਾਂ ਦੇ ਧੀਆਂ ਪੁੱਤਾਂ ਨੂੰ ਸਹੀ ਰਸਤੇ ਤੇ ਪਾਉਣ ਵਾਲੇ ਨੇ, ਤੇ ਉਹ ਨੇ ਦੂਜੇ ਉਹ ਨੇ ਜਿਹੜੇ ਗਲਤ ਕੰਮਾਂ ਤੇ ਪਾਉਣਗੇ। ਤੇ ਦਲਜੀਤ ਤਾਂ ਤੁਹਾਡਾ ਹੈ ਹੀ ਆਪਣਾ ਜੀ, ਇਸ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ ਇਸ ਸਾਰੇ ਇਲਾਕੇ ਨੂੰ, ਪਿੰਡ ਨੂੰ। ਹਮੇਸ਼ਾ ਹੀ ਹਰ ਪੱਖੋਂ, ਦਾਨ ਦੇ ਵਿੱਚੋਂ ਹਰ ਪੱਖੋਂ ਜਿਹੜਾ ਹੈ ਇਸ ਪਰਿਵਾਰ ਨੇ ਕੀਤਾ। ਤੇ ਇਹ ਵੀ ਦਲਜੀਤ ਨੂੰ ਮੈਂ ਮੇਰਾ ਸੁਪਨਾ ਹੈ, ਮੈਂ ਇਹ ਮੇਰੇ ਕਹਿਣ ਦੇ ਉੱਤੇ ਇਲੈਕਸ਼ਨ ਲੜ ਰਿਹਾ। ਮੈਂ ਕਿਹਨੂੰ ਕਿਹਾ ਕਿ ਨਹੀਂ, ਵੀ ਇਹ ਜਿਹੜਾ ਹੈ ਸਾਦਗੀ ਵਾਲਾ ਪਰਿਵਾਰ ਹੈ, ਇਹ ਆਪਣੇ ਕੰਮ ਦੇ ਵਿੱਚ ਲੱਗੇ ਰਹਿੰਦੇ, ਪਰ ਮੈਂ ਕਿਹਾ ਨਹੀਂ। ਤੇ ਤੁਹਾਡਾ ਸਰਪੰਚ ਸੁਮਿਤ, ਸਾਡਾ ਉੱਪਰਲੀ ਜਿੰਦਵੜੀ ਤੋਂ ਸਰਪੰਚ ਸਾਹਿਬ ਬਾਬਾ ਜੀ, ਸਾਡਾ ਵੀਰ ਰਿੰਕੂ, ਇਹ ਤਿੰਨੋਂ ਚਾਰੋਂ ਸਰਪੰਚ, ਅੱਜ ਬੜੀ ਖੁਸ਼ੀ ਹੁੰਦੀ ਹੈ, ਮੈਂ ਜਿੰਨੀ ਵਾਰੀ ਵੀ ਲੰਘਦਾ ਕੁਛ ਨਾ ਕੁਛ ਨਵਾਂ ਕਰਦੇ ਰਹਿੰਦੇ ਨੇ। ਪਿੰਡ ਦੇ ਵਿੱਚ ਲਾਈਟਾਂ ਲਾ ਦਿੱਤੀਆਂ, ਪਿੰਡ ਦੀ ਸਫਾਈ, ਪਿੰਡ ਦੇ ਦਰਖਤਾਂ ਨੂੰ ਪੇਂਟ, ਜੇ ਹੁਣ ਅਸੀਂ ਇੱਥੇ ਪੇਵਰ ਲਾ ਦਿੱਤੇ, ਇੱਥੇ ਲਾ ਦਿੱਤੇ। ਹਮੇਸ਼ਾ ਤੇ ਹਮੇਸ਼ਾ ਹੀ ਕੁਛ ਨਾ ਕੁਛ ਹੋਰ ਸੋਚਦੇ ਰਹਿਣਗੇ ਕਿ ਸਾਡਾ ਪਿੰਡ ਕਿਵੇਂ ਵਧੀਆ ਤੋਂ ਵਧੀਆ ਬਣ ਸਕੇ। ਆਪਸੀ ਕੰਪੀਟੀਸ਼ਨ ਚਾਹੀਦਾ ਸਰਪੰਚਾਂ 'ਚ, ਬਹੁਤ ਚੰਗੀ ਗੱਲ ਹੈ। ਦੋ ਚੀਜ਼ਾਂ ਦਾ ਮੇਰਾ ਤੁਹਾਡੇ ਨਾਲ ਵਾਅਦਾ ਹੈ ਜੀ। ਸਕੂਲ ਤਾਂ ਇੱਕ ਅਸੀਂ ਬਣਾਈ ਰਹੇ ਹਾਂ, ਪ੍ਰਾਇਮਰੀ ਸਕੂਲ ਨਵਾਂ ਬਣਾਵਾਂਗੇ। ਇੱਕ ਬੜਾ ਵੱਡਾ ਜਿਹੜਾ ਇਸ ਵਾਰੀ ਹੜ੍ਹ ਆਉਣ ਕਰਕੇ ਪਾਣੀ ਉੱਤੇ ਆ ਗਿਆ, ਇੱਕ ਬੜਾ ਵੱਡਾ ਜਿਹੜੀ ਦਿੱਕਤ ਹੈ ਇਸ ਇਲਾਕੇ ਨੂੰ, ਸਾਨੂੰ ਵੀ ਆਉਂਦੀ ਹੈ। ਅਸੀਂ ਆਣਾ ਹੋਵੇ ਰਾਹੀ ਟੁੱਟ ਜਾਂਦਾ, ਕਿਸੇ ਨੇ ਕੰਮ ਕਾਰ ਤੇ ਜਾਣਾ, ਜੇ ਉਧਰੋਂ ਵੀ ਉਧਰੋਂ ਵੀ ਪਾਣੀ ਆ ਜਾਵੇ ਉਹ ਪੁਲ, ਤਾਂ ਇੱਕ ਤਰੀਕੇ ਨਾਲ ਅਸੀਂ ਤਾਂ ਫਿਰ ਬੰਦ ਹੀ ਹੋ ਜਾਵਾਂਗੇ। ਕੋਈ ਬਿਮਾਰ ਹੋ ਗਿਆ ਕੁਛ, ਅਸੀਂ ਤਾਂ ਫਸ ਹੀ ਜਾਵਾਂਗੇ। ਤਾਂ ਉੱਥੇ ਜਿੰਦਵੜੀ ਵਾਲੇ ਜਿਹੜਾ ਅੰਡਰ ਬ੍ਰਿਜ, ਉਸ ਨੂੰ ਅਸੀਂ ਓਵਰ ਬ੍ਰਿਜ ਪੱਕਾ ਬਣਾ ਕੇ ਦਾਂਗੇ। ਇਹ ਮੇਰੇ ਤੁਹਾਡੇ ਨਾਲ ਵਾਅਦਾ ਹੈ ਜੀ। ਤੇ ਉਸ ਤੋਂ ਬਿਨਾ ਉਸ ਤੋਂ ਬਿਨਾ ਕੋਈ ਹੱਲ ਨਹੀਂ। ਇਸ ਵਕਤ ਬਾਰ-ਬਾਰ ਐਸਡੀਐਮ ਨੇ ਰੇਲਵੇ ਨੇ ਵੀ ਲਿਖਤਾ ਕਿ ਤੁਹਾਡੇ ਤੇ ਪਰਚਾ ਕਰਾਂਗੇ। ਇਸ ਅਸੀਂ ਤਾਂ ਹੀ ਹੈ ਨਾ ਕੇਂਦਰ ਵੀ ਤੁਹਾਡੇ ਤੇ ਐਸ ਮੈਂ ਤੁਹਾਨੂੰ ਭੇਜ ਦੂੰਗਾ ਵੀ ਕਿ ਤੁਹਾਡੇ ਤੇ ਐਫ ਆਈ ਆਰ ਕਰਾਂਗੇ। ਉਹ ਆਪਣੇ ਰੋਣੇ ਬੈਠੇ ਰਹਿੰਦੇ, ਅਸੀਂ ਮੋਟਰਾਂ ਲਾਈਏ। ਤਾਂ ਵਿਦਆਊਟ ਓਵਰ ਬ੍ਰਿਜ ਕੋਈ ਉੱਥੇ ਹੱਲ ਨਹੀਂ, ਤੇ ਓਵਰ ਬ੍ਰਿਜ ਹਰ ਹਾਲਤ ਆਪਾਂ ਜਿਹੜਾ ਪਾਸ ਕਰਾਵਾਂਗੇ, ਜਿਹੜੇ ਸਾਡਾ ਜਿਹੜਾ ਸਪੈਸ਼ਲ ਬੈਲਟ ਹੈ, ਇਹ ਫਲੱਡ ਹਿੱਟ ਬੈਲਟ ਹੈ। ਸਾਨੂੰ ਓਵਰ ਬ੍ਰਿਜ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਖੁਦਾ ਨਾ ਖਾਸਤਾ ਕਦੀ ਜੇ ਅਗਰ ਦੁਬਾਰਾ ਕਦੀ ਪਾਣੀ ਆ ਜਾਵੇ ਤਾਂ ਲੈਂਡ ਤੇਈ ਵੀ ਤੇਈ ਸੀ, ਪੰਜ ਸੱਤ ਦਿਨ ਲਈ ਟੁੱਟ ਗਿਆ ਸੀ ਸਾਡਾ ਇਲਾਕਾ। ਇਸ ਵਾਰੀ ਤਾਂ ਫਿਰ ਵੀ ਚਲੋ ਠੀਕ ਰਿਹਾ। ਤਾਂ ਆਪ ਸਭ ਨੂੰ ਬੇਨਤੀ ਹੈ ਕਿ ਦੋਨਾਂ ਨੂੰ ਪਰਸੋਂ ਦੀ ਇਲੈਕਸ਼ਨ ਹੈ, ਸਭ ਨੇ ਵੋਟ ਪਾਉਣ ਜਾਣਾ। ਆਪਣਾ ਅਧਿਕਾਰ ਆ, ਆਪਾਂ ਜ਼ਰੂਰ ਵਰਤਣਾ, ਸਭ ਨੇ ਵੋਟ ਪਾਉਣ ਜਾਣਾ। ਤੇ ਦੋਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਝਾੜੂ ਹੈ ਨਾ, ਤੇ ਇੱਕ ਤਰਫਾ ਤੁਸੀਂ ਜਿੱਤ ਕਰਨੀ ਹੈ। ਫਿਰ ਤੇ ਬਹੁਤੇ ਫੰਡ ਤਾਂ ਫਿਰ ਸਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਣੀ ਮੇਰੇ ਤੋਂ। ਸੁਮਿਤ ਕੋਲ ਇਹਨਾਂ ਦੀ ਸਾਰਾ ਪੂਰਾ ਇਹਨਾਂ ਦਾ ਗਰੁੱਪ ਹੈ। ਇਹ ਇੱਕ ਬਲਾਕ ਸੰਮਤੀ ਮੈਂਬਰ ਦੇ ਕੋਲ ਆਪਣੇ ਫੰਡ ਹੁੰਦੇ ਆ, ਐਦਾਂ ਹੀ ਜ਼ਿਲ੍ਹਾ ਪਰਿਸ਼ਦ ਮੈਂਬਰ ਕੋਲ ਆਪਣੇ ਫੰਡ ਹੁੰਦੇ ਆ, ਤੇ ਕੰਮ ਕਰਨ ਦੇ ਵੀ ਆਪ ਜੀ ਦੀ। ਆਪ ਸਭ ਦਾ ਸਾਰੀ ਮੇਰੀ ਇੰਨੀ ਵੱਡੀ ਤਾਦਾਦ 'ਚ ਸਾਰੀਆਂ ਬੀਬੀਆਂ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਸਾਡੇ ਸਾਰੇ ਇਲਾਕੇ ਦੇ ਮੋਹਤਬਰ ਬਹੁਤ ਸਾਰੇ ਸੱਜਣ ਇੱਥੇ ਬੈਠੇ ਆ, ਇੱਧਰ ਬੈਠੇ ਆ, ਬਹੁਤ ਸਾਰੇ ਪਿੰਡਾਂ ਦੇ ਹੋਰ ਵੀ ਸਰਪੰਚ ਸਾਹਿਬਾਨ ਆਏ ਆ, ਸਾਡੇ ਬਹੁਤ ਸਤਿਕਾਰਯੋਗ ਬਹੁਤ ਸਾਰੇ ਜਿਹੜੇ ਮੋਹਤਬਰ ਬੰਦੇ ਬੈਠੇ ਆ, ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਇੰਨੀ ਹਾਜ਼ਰੀ, ਇੰਨੀ ਬੇਨਤੀ।